ਅਮਰ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਅੱਜ ਵਿਨਮਰ ਸ਼ਰਧਾਂਜਲੀ ਅਸੀਂ ਅਰਪਿਤ ਕਰ ਰਹੇ ਹਾਂ। ਅਸੀਂ ਸ਼ਰਧਾਂਜਲੀ ਅਰਪਿਤ ਕਰਨ ਤੋਂ ਸਿਵਾਏ ਕੁਝ ਨਹੀਂ ਕਰ ਸਕਦੇ, ਕਿਉਂਕਿ ਅਸੀਂ ਫੇਰ ਅਸੀਂ ਇਸ ਕਾਲੇ ਦੌਰ ਦੇ ਵਿੱਚ ਫਸਣ ਜਾ ਰਹੇ ਹਾਂ। ਅੱਜ ਇੱਥੇ ਸ਼ਰਧਾਂਜਲੀ ਸਮਾਰੋਹ ਹੈ ਔਰ ਇੱਕ ਵਧੀਆ ਢੰਗ ਨਾਲ, ਸਾਰੇ ਸੁਚੱਜੇ ਢੰਗ ਨਾਲ ਔਰ ਬੜੇ ਪਿਆਰ ਦੇ ਨਾਲ ਔਰ ਬੜੀ ਇੱਜ਼ਤ ਦੇ ਨਾਲ ਅਸੀਂ ਇਸ ਚੀਜ਼ ਨੂੰ ਕਰਨ ਜਾ ਰਹੇ ਹਾਂ। ਪਰ ਪ੍ਰਸ਼ਾਸਨ ਨੇ ਅੱਜ ਤੱਕ ਇੱਥੇ ਸੁੱਧ ਨਹੀਂ ਲਿੱਤੀ ਕਿ ਇੱਥੇ ਕੋਈ ਆਪਾਂ ਇਹੋ ਜਿਹੀ ਘਟਨਾ ਨਾ ਘਟ ਜੇ। ਪ੍ਰਸ਼ਾਸਨ ਸੁੱਤਿਆ ਪਿਆ। ਅਗਰ ਕੱਲ ਨੂੰ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਜਾਂ ਕੋਈ ਅਪ੍ਰਿਯ ਘਟਨਾ ਘਟਦੀ ਆ, ਉਹਦਾ ਜ਼ਿੰਮੇਦਾਰ ਇਹ ਪ੍ਰਸ਼ਾਸਨ ਹੋਏਗਾ ਔਰ ਇੱਥੋਂ ਦੀ ਸੀਆਈਡੀ ਡਿਪਾਰਟਮੈਂਟ ਹੋਏਗੀ। ਉਦੋਂ ਉਹ ਦੌਰ ਸੀ ਕਿ ਜਦੋਂ ਲੁੱਕ ਛੁਪ ਕੇ ਗੋਲੀ ਮਾਰਦੇ ਸੀ ਜਾਂ ਲੜਾਈ ਕਰਦੇ ਸੀ ਜਾਂ ਕੁਝ ਕਰਦੇ ਸੀ। ਅੱਜ ਸਾਡੀ ਪੀੜ੍ਹੀ ਦਾ ਬੇੜਾ ਗਰਕ ਕਰਤਾ ਇਹਨਾਂ ਨੇ। ਹਰ ਬੱਚਾ ਜਿਹੜਾ ਵੇਖੋ, ਉਹ ਗੈਂਗਸਟਰ ਬਣਨ ਦੀ ਵੱਲ ਜਾ ਰਿਹਾ। ਗਰੰਟੀਆਂ ਉਹ ਦਿਓ ਕਿ ਬੱਚਿਆਂ ਨੂੰ ਰੋਜ਼ਗਾਰ ਦਈਏ, ਗਰੰਟੀਆਂ ਉਹ ਦਿਓ ਕਿ ਆਤੰਕਵਾਦ ਖਤਮ ਕਰੀਏ, ਗਰੰਟੀਆਂ ਉਹ ਦਿਓ ਕਿ ਚਿੱਟੇ ਨੂੰ ਖਤਮ ਕਰੀਏ।
ਵਿਸ਼ਵ ਹਿੰਦੂ ਸੁਰੱਖਿਆ ਦਲ के राष्ट्रीय कार्यालय पठानकोट मोहल्ला सुंदरनगर में आज एक कार्यक्रम का आयोजन राष्ट्रीय अध्यक्ष अनिल तारा भारद्वाज की अध्यक्षता में किया गया। आपको बता दें कि सन उन्नीस सौ चौरासी के दौरान इस आतंकवाद को कुचलने के लिए जिन शहीद योद्धाओं ने अपनी जान की कुर्बानियां देकर बलिदान दिए थे, आज उनको याद करते हुए राष्ट्रीय कार्यालय में विश्व हिंदू सुरक्षा दल ने श्रद्धांजलि सुमन अर्पित किए। वहीं संगठन की नीतियों के बारे में भी आए हुए संगठन के पदाधिकारी व महिला विंग से आई हुई पदाधिकारियों को बताया गया। जानकारी देते हुए राष्ट्रीय अध्यक्ष अनिल तारा भारद्वाज ने बताया कि इन शहीदों में आर्मी के शहीद हुए जनरल अरुण वैद्य, पूर्व डीजीपी केपीएस गिल और पंजाब के पूर्व मुख्यमंत्री शहीद बेअंत सिंह, देश की पूर्व प्रधानमंत्री शहीद श्रीमती इंदिरा गांधी, पंजाब केसरी हिंद समाचार ग्रुप के मुख्य संपादक लाला जगत नारायण जी को आज विश्व हिंदू सुरक्षा दल ने उनके बलिदान दिवस को याद करते हुए श्रद्धा सुमन अर्पित किए हैं। उन्होंने कहा कि लगातार जो पंजाब में खालिस्तान जैसी गतिविधियों के लिए शरारती तत्वों की ओर से आवाजें उठाई जाती हैं, वो सरासर गलत है।
ਅੱਜ ਸਾਡੇ ਅ, ਪਠਾਨਕੋਟ ਸੁੰਦਰ ਨਗਰ ਵਿਖੇ ਵਿਸ਼ਵ ਹਿੰਦੂ ਸੁਰੱਖਿਆ ਦਲ ਦੇ ਕਾਰਿਆਲੇ ਦੇ ਵਿੱਚ ਇੱਕ ਸ਼ਰਧਾਂਜਲੀ ਸਮਾਰੋਹ ਮਨਾਇਆ ਗਿਆ, ਜਿਹਦੇ ਵਿੱਚ ਉਸ ਆਤੰਕਵਾਦ ਦੇ ਕਾਲੇ ਦੌਰ ਦੀ ਯਾਦਾਂ ਨੂੰ ਤਾਜ਼ਾ ਕੀਤਾ ਗਿਆ, ਜਦੋਂ ਕਿ ਬਹੁਤ ਹੀ ਬੁਰੇ ਦਿਨ ਸੀ, ਪਰ ਉਹਨਾਂ ਮਹਾਨ ਸ਼ਖਸੀਅਤਾਂ ਨੇ, ਉਹਨਾਂ ਅਮਰ ਸ਼ਹੀਦਾਂ ਨੇ, ਜਿਹੜਾ ਕਿ ਸਾਨੂੰ ਅੱਜ ਜ਼ਿੰਦਗੀ ਦਿਖਾ ਰਹੇ ਨੇ, ਉਹਨਾਂ ਨੇ ਆਪਣਾ ਬਲਿਦਾਨ ਦੇ ਕੇ ਸਾਡੀ ਰੱਖਿਆ ਕੀਤੀ, ਸਾਡੇ ਦੇਸ਼ ਦੀ ਰੱਖਿਆ ਕੀਤੀ, ਸਾਡੇ ਪੰਜਾਬ ਦੀ ਰੱਖਿਆ ਕੀਤੀ, ਕਿਉਂਕਿ ਇਹ ਉਹ ਬੜਾ ਕਾਲਾ ਦੌਰ ਸੀ ਜਦੋਂ ਉਹਨਾਂ ਨੇ ਇਸ ਆਤੰਕਵਾਦ ਨੂੰ ਜੜ ਤੋਂ ਖਤਮ ਕੀਤਾ ਔਰ ਆਤੰਕਵਾਦ ਨੂੰ ਜੜ ਖਤਮ ਤੋਂ ਖਤਮ ਕਰਨ ਲਈ ਉਹਨਾਂ ਨੇ ਆਪਣੇ ਆਪ ਨੂੰ ਬਲਿਦਾਨ ਦੇਣਾ ਪਿਆ, ਜਿਨ੍ਹਾਂ ਵਿੱਚੋਂ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ, ਅਮਰ ਸ਼ਹੀਦ ਇੰਦਰਾ ਗਾਂਧੀ ਜੀ, ਅਮਰ ਸ਼ਹੀਦ ਸਾਡੇ ਬੇਅੰਤ ਸਿੰਘ ਜੀ, ਸਰਦਾਰ ਬੇਅੰਤ ਸਿੰਘ ਜੀ, ਮਤਲਬ ਕਿ ਇਹਨਾਂ ਕਾਫੀ ਸ਼ਖਸੀਅਤਾਂ ਨੇ ਜਿਹੜਾ ਕਿ ਪੰਜਾਬ ਨੂੰ ਬਚਾਉਣ ਲਈ ਖਾਤਰ ਔਰ ਪ- ਸਾਡੇ ਦੇਸ਼ ਨੂੰ ਬਚਾਉਣ ਦੀ ਖਾਤਰ ਆਤੰਕਵਾਦੀਆਂ ਨਾਲ ਲੜਦੇ ਹੋਏ ਆਪਣੇ ਆਪ ਨੂੰ ਸਰਵੰਸ ਨਿਛਾਵਰ ਕਰ ਦਿੱਤਾ ਉਹਨਾਂ ਨੇ। ਤੇ ਅਸੀਂ ਉਹਨਾਂ ਨੂੰ, ਅਮਰ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਅੱਜ ਵਿਨਮਰ ਸ਼ਰਧਾਂਜਲੀ ਅਸੀਂ ਅਰਪਿਤ ਕਰ ਰਹੇ ਹਾਂ। ਅਸੀਂ ਸ਼ਰਧਾਂਜਲੀ ਅਰਪਿਤ ਕਰਨ ਤੋਂ ਸਿਵਾਏ ਕੁਝ ਨਹੀਂ ਕਰ ਸਕਦੇ, ਕਿਉਂਕਿ ਅਸੀਂ ਫੇਰ ਅਸੀਂ ਇਸ ਕਾਲੇ ਦੌਰ ਦੇ ਵਿੱਚ ਫਸਣ ਜਾ ਰਹੇ ਹਾਂ, ਜਿਹਦੇ ਵਿੱਚ ਕਾਲਾ ਦੌਰ ਫੇਰ ਸਾਡੇ ਵਿੱਚ ਆ ਰਿਹਾ, ਕਿਉਂਕਿ ਸਰਕਾਰਾਂ ਚਿੱਟੇ ਤੇ ਜ਼ੋਰ ਵਿਕਾ ਦੇਣ ਡਈਆਂ ਨੇ, ਚਿੱਟਾ ਵਿਕਾ ਰਹੀਆਂ, ਖੁੱਲ੍ਹ ਕੇ ਵਿਕਾ ਰਹੀਆਂ, ਸਾਡੇ ਆਉਣ ਵਾਲੀ ਪੀੜ੍ਹੀ ਦਾ ਸੱਤਿਆਨਾਸ਼ ਕਰਨ ਡਈਆਂ। ਉਦੋਂ ਉਹ ਦੌਰ ਸੀ ਕਿ ਜਦੋਂ ਲੁੱਕ ਛੁਪ ਕੇ ਗੋਲੀ ਮਾਰਦੇ ਸੀ ਜਾਂ ਲੜਾਈ ਕਰਦੇ ਸੀ ਜਾਂ ਕੁਝ ਕਰਦੇ ਸੀ। ਅੱਜ ਸਾਡੀ ਪੀੜ੍ਹੀ ਦਾ ਬੇੜਾ ਗਰਕ ਕਰਤਾ ਇਹਨਾਂ ਨੇ, ਅੱਜ ਸਾਡੀ ਪੀੜ੍ਹੀ ਦਾ ਸੱਤਿਆਨਾਸ਼ ਕਰਤਾ ਇਹਨਾਂ ਨੇ। ਔਰ ਹਰ ਬੱਚਾ ਜਿਹੜਾ ਵੇਖੋ ਉਹ ਗੈਂਗਸਟਰ ਬਣਨ ਦੀ ਵੱਲ ਜਾ ਰਿਹਾ। ਉਹ ਨਾ ਤੇ ਕਿਸੇ ਨੂੰ ਡਰ ਹੈ ਨਾ ਖਤਰਾ, ਨਸ਼ੇ ਦੀ ਆੜ ਦੇ ਵਿੱਚ ਉਹ ਨਸ਼ਾ ਕਰਕੇ ਉਹ ਧੁੱਤ ਹੋ ਕੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਅਸੀਂ ਕੀ ਕਰਨ ਡਏ ਆ, ਲੁੱਟ ਖਸੁੱਟ ਕਰਨ ਡਏ ਨੇ, ਬੇੜਾ ਗਰਕ ਸ- ਕਰਤਾ ਸਮਾਜ ਦਾ। ਅੱਜ ਇੱਥੇ ਸ਼ਰਧਾਂਜਲੀ ਸਮਾਰੋਹ ਹੈ ਔਰ ਇੱਕ ਵਧੀਆ ਢੰਗ ਨਾਲ, ਸਾਰੇ ਸੁਚੱਜੇ ਢੰਗ ਨਾਲ ਔਰ ਬੜੇ ਪਿਆਰ ਦੇ ਨਾਲ ਔਰ ਬੜੀ ਇੱਜ਼ਤ ਦੇ ਨਾਲ ਅਸੀਂ ਇਸ ਚੀਜ਼ ਨੂੰ ਕਰਨ ਜਾ ਰਹੇ ਹਾਂ। ਪਰ ਪ੍ਰਸ਼ਾਸਨ ਨੇ ਅੱਜ ਤੱਕ ਇੱਥੇ ਸੁੱਧ ਨਹੀਂ ਲਿੱਤੀ ਕਿ ਇੱਥੇ ਕੋਈ ਆਪਾਂ ਇਹੋ ਜਿਹੀ ਘਟਨਾ ਨਾ ਘਟ ਜੇ। ਉਹ ਪ੍ਰਸ਼ਾਸਨ ਸੁੱਤਿਆ ਪਿਆ। ਔਰ ਅਗਰ ਕੱਲ੍ਹ ਨੂੰ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਜਾਂ ਕੋਈ ਅਪ੍ਰਿਯ ਘਟਨਾ ਘਟਦੀ ਆ, ਉਹਦਾ ਜ਼ਿੰਮੇਦਾਰ ਇਹ ਪ੍ਰਸ਼ਾਸਨ ਹੋਏਗਾ ਔਰ ਇੱਥੋਂ ਦੀ ਸੀਆਈਡੀ ਡਿਪਾਰਟਮੈਂਟ ਹੋਏਗੀ। ਮੈਂ ਖੁੱਲ੍ਹ ਕੇ ਇਹਨਾਂ ਨੂੰ ਨਿਖੇਧੀ ਕਰਨਾ ਕਿ ਅਸੀਂ ਅੱਜ ਤੋਂ ਚਾਰ ਦਿਨ ਪਹਿਲੇ ਜਾਂ ਪੰਜ ਦਿਨ ਪਹਿਲੇ ਉਹਨਾਂ ਨੂੰ ਇੰਟੀਮੇਟ ਕਰਤਾ, ਪਰ ਅੱਜ ਤੱਕ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਵੇਖਣ ਨਹੀਂ ਆਇਆ ਕਿ ਅਸੀਂ ਕਿਸ ਚੀਜ਼ ਨਾਲ ਕਰ ਰਹੇ। ਕਿਉਂ ਇੱਥੇ ਕੋਈ ਵੀ ਇਹੋ ਜਿਹਾ ਆਤਵਾ ਆਤੰਕਵਾਦੀ ਜਾਂ ਇਹੋ ਜਿਹਾ ਸੰਦੇਹ ਪਸੰਦ ਬੰਦਾ ਜਿਹੜਾ ਸਾਡੇ ਤੋਂ ਕੋਈ ਗਲਤ ਕਾਰਵਾਈ ਕਰ ਜੇ ਜਾਂ ਅਸੀਂ ਇਕੱਠੇ ਹੋਏ ਪਏ ਆ, ਤੇ ਉਹਦੀ ਜ਼ਿੰਮੇਵਾਰੀ ਕਿਹਦੀ ਹੋਏਗੀ? ਤੇ ਅਸੀਂ ਸਰਕਾਰ ਤੋਂ ਇਹੀ ਉਮੀਦ ਕਰਨੇ ਆ ਕਿ ਸਾਨੂੰ ਸੁਰੱਖਿਆ ਪ੍ਰਦਾਨ ਕੀਤੀ ਜਾਏ, ਸਾਡੇ ਜਿਹੜੇ ਹਿੰਦੂ ਨੇਤਾ ਨੇ ਉਹਨਾਂ ਦੀ ਸੁਰੱਖਿਆ ਪ੍ਰਦਾਨ ਕੀਤੀ ਜਾਏ ਔਰ ਸਾਡੇ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨਾਂ ਨੂੰ ਸੁਰੱਖਿਆ ਪ੍ਰਦਾਨ, ਗਰੰਟੀਆਂ ਉਹ ਦਿਓ ਕਿ ਬੱਚਿਆਂ ਨੂੰ ਰੋਜ਼ਗਾਰ ਦਈਏ, ਗਰੰਟੀਆਂ ਉਹ ਦਿਓ ਕਿ ਆਤੰਕਵਾਦ ਖਤਮ ਕਰੀਏ, ਗਰੰਟੀਆਂ ਉਹ ਦਿਓ ਕਿ ਚਿੱਟੇ ਨੂੰ ਖਤਮ ਕਰੀਏ ਔਰ ਗਰੰਟੀਆਂ ਉਹ ਦਿਓ ਕਿ ਘਰ ਘਰ ਦੇ ਵਿੱਚ ਸੁੱਖ ਸ਼ਾਂਤੀ। ਇਹਦੇ ਨਾਲ ਜ਼ਿਆਦਾ ਨਾ ਕਹਿੰਦੇ ਹੋਏ ਮੈਂ ਸਾਰਿਆਂ ਨੂੰ ਇਹੀ ਕਹਿਣਾ ਆ, ਜੈ ਹਿੰਦੂ, ਜੈ ਹਿੰਦੂ ਰਾਸ਼ਟਰ।
ਸ਼੍ਰੀਮਾਨ ਅਨਿਲ ਭਰਦਵਾਜ ਦੀ ਰਹਿਨੁਮਾਈ ਹੇਠ ਉਹਨਾਂ ਦੀ ਉਪਸਥਿਤੀ ਵਿੱਚ ਇੱਕ ਸ਼ਹੀਦਾਂ ਨੂੰ ਸ਼ਰਧਾਂਜਲੀ ਸਮਾਰੋਹ ਜਿਹੜਾ ਹੈ ਉਹ ਦਿੱਤਾ ਗਿਆ। ਔਰ ਮੈਂ ਇਸ ਉਪਰਾਲੇ ਨੂੰ, ਅਨਿਲ ਭਰਦਵਾਜ ਜੀ ਦੇ ਇਸ ਉਪਰਾਲੇ ਨੂੰ ਮੈਂ ਬਹੁਤ ਸਰਾਹਨਾ ਕਰਨਾ ਕਿ ਇਸੇ ਤਰ੍ਹਾਂ ਨਾਲ ਸਾਡੇ ਦੇਸ਼, ਸਮਾਜ ਤੇ ਧਰਮ ਦੀ ਰੱਖਿਆ ਕਰਨ ਵਾਸਤੇ ਜਿਹੜਾ ਵੀ ਲੋਕਾਂ ਸ਼ਹਾਦਤਾਂ ਦਿੱਤੀਆਂ, ਉਹਨਾਂ ਨੂੰ ਜ਼ਰੂਰ ਚੇਤਾ ਕਰਨਾ ਚਾਹੀਦਾ। ਔਰ ਚੇਤਾ ਕਰਕੇ ਉਹਨਾਂ ਦਾ ਜਿਹੜਾ ਜਿਹੜਾ ਵੀ ਮਾਰਗਦਰਸ਼ਨ ਹੈ, ਜਿਹੜਾ ਉਹਨਾਂ ਸਮਾਜ ਨੂੰ ਸੇਧ ਦਿੱਤੀ, ਉਹ ਸਾਡੇ ਪਰਿਵਾਰਾਂ ਨੂੰ, ਸਾਡੇ ਨੌਜਵਾਨਾਂ ਨੂੰ, ਸਾਡੇ ਦੇਸ਼ ਦੇ ਹਰ ਵਿਅਕਤੀ ਤੱਕ ਉਹ ਮੈਸੇਜ ਜਾਣਾ ਚਾਹੀਦਾ। ਇਸੇ ਮੈਸੇਜ ਨੂੰ ਮੱਦੇਨਜ਼ਰ ਰੱਖਦੇ ਹੋਏ ਅਨਿਲ ਜੀ ਨੇ ਇਹ ਬਹੁਤ ਅੱਛਾ ਉਪਰਾਲਾ ਕੀਤਾ। ਔਰ ਇਸੇ ਤਰ੍ਹਾਂ ਨਾਲ ਮੈਂ ਵੀ ਇਹਨਾਂ ਦੀ ਇਸ ਜਿਹੜੀ ਵੀ ਜਿਹੜਾ ਇਹਨਾਂ ਨਾਲ ਉਪਰਾਲਾ ਕੀਤਾ, ਉਹਦੇ ਵਿੱਚ ਸਹਿਮਤ ਹਾਂ ਔਰ ਇਸੇ ਤਰ੍ਹਾਂ ਨਾਲ ਅਸੀਂ ਮੋਢੇ ਨਾਲ ਮੋਢਾ ਮਿਲਾ- ਲਾ ਕੇ ਇਹਨਾਂ ਦੇ ਇਸ ਉਪਰਾਲੇ ਨੂੰ ਅਗਾਂਹ ਤੱਕ ਪਹੁੰਚਾਈਏ ਔਰ ਲੋਕਾਂ ਨੂੰ ਅਵੇਅਰ ਕਰੀਏ ਕਿ ਦੇਸ਼, ਸਮਾਜ ਤੇ ਧਰਮ ਦੀ ਰੱਖਿਆ ਵਾਸਤੇ ਸਾਨੂੰ ਤਤਪਰ ਰਹਿਣਾ ਚਾਹੀਦਾ। ਜੈ ਹਿੰਦ, ਜੈ ਭਾਰਤ।